ਮਸਰ ਕਮਿਸ਼ਨਰ ਪੁਲਿਸ ਵੱਲੋਂ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਫਾਲੋ ਕਰ ਰਹੇ ਹਾਂ ਅਗੇਂਸ ਗੈਂਗਸਟਰਸ ਉਹ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਤਿੰਨ ਗੈਂਗਸਟਰ ਅਸੀਂ ਫੜੇ ਹੈ ਜਿਨ੍ਹਾਂ ਦੇ ਨਾਮ ਹੈਗੇ ਸਾਗਰ ਤੇ ਸ਼ਰਨਜੀ ਜੋ ਕਿ ਤਰਨਤਾਰਨ ਰੋਡ ਦੇ ਰਹਿਣ ਵਾਲੇ ਹੈ ਅਤੇ ਮਨਪ੍ਰੀ ਤੇ ﺍﻟियस ਰੋਹਿਤ ﺍﻟियस ਰੰਧਾਵਾ ਮਜੀਠਾ ਰੋਡ ਦਾ ਔਰ ਇਹਨਾਂ ਦੇ ਪੋਜੀਸ਼ਨ ਤੋਂ ਤਿੰਨ ਪਿਸਟਲ ਮਿਲੇ ਨੇ 0.45 ਔਰ ਦੇ ਦੋ ਤੇ 0.32 ਔਰ ਦੇ ਦਾ ਇੱਕ ਪਿਸਟਲ ਹੈ 35 ਲਾਈਫ ਕੈਟਰੀਜਸ ਤੇ 4 ਮੈਗਜ਼ੀਨ ਵੀ ਨਾਲ ਬਰਾਮਦ ਹੋਏ ਨੇ ਇਹ ਸਾਰਾ ਜਿਹੜਾ ਮੋਡਿਊਲ ਹੈ ਤਿਆਰ ਕੀਤਾ ਗਿਆ ਸੀਗਾ ਹਰਪੀ ਤੇ ਲੀਅਸ ਹੈਪੀ ਜੱਟ ਕਿਉਂਕਿ ਜੰਨੇਆਲਾ ਅਮਰਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਉਹਨੇ ਇਹ ਸਾਰੇ ਵੈਪਨ ਇਹਨਾਂ ਨੂੰ ਮੁਹੱਈਆ ਕਰਾਏ ਔਰ ਫਾਈਨੈਂਸ਼ੀਅਲ ਹੈਲਪ ਵੀ ਦਿੱਤੀ ਮੋਢਲੀ ਪੁੱਛ ਕੇ ਜਦ ਤਵੇ ਪਤਾ ਲੱਗਿਆ ਕਿ ਇਹ ਜਿਹੜਾ ਸਾਰਾ ਮੋਡਿਊਲ ਹੈ ਇਹਨੂੰ ਇੱਕ ਦਾਸ ਦਿੱਤਾ ਗਿਆ ਸੀ ਕੰਟਰੈਕਟ ਕਿਲਿੰਗ ਦਾ ਜਿਹੜਾ ਕਿ ਰਾਈਵਲ ਇੱਕ ਗੈਂਗਸਟਰ ਹੈਗਾ ਹੈਪੀ ਜੱਟ ਦਾ ਜਿਹੜਾ ਕਿ ਇਹਨਾਂ ਦੀ ਆਪਸ ਵਿੱਚ ਜੋ ਪਤਾ ਲੱਗਿਆ ਕਿ ਇਸ ਗੱਲ ਤੋਂ ਡਿਫਰੈਂਸਸ ਹੋਏ ਕਿ ਪੈਸੇ ਦੀ ਵੰਡ ਨੂੰ ਲੈ ਕੇ ਔਰ ਇਹ ਆਪ ਇਹ ਦੂਸਰੀ ਗੱਲ ਇਹ ਪਤਾ ਲੱਗੀ ਹੈ ਕਿ ਹੈਪੀ ਚੈਟ ਇਸ ਵਲੇ ਫੋਰਨ ਕੰਟਰੀ ਬੇਸਡ ਹੈਗਾ ਇਥੋਂ ਭੱਜੁਕਿਆ ਔਰ ਉੱਥੋਂ ਬੈਠਾ ਇਹ ਮੋਡਿਊਲ ਚਲਾ ਰਿਆ ਸੀ ਇਹਦੇ ਚ ਅੱਗੇ ਵੀ ਡਿਟੇਲ ਚ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਹਰ ਪਹਿਲੂ ਤੋਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਇਹ ਚ ਗ੍ਰਿਫਤਾਰੀਆਂ ਅਸੀਂ ਕਰਾਂਗੇ ਹੈਪੀ ਜੱਟ ਦਾ ਜੇ ਬੈਕਗ੍ਰਾਉਂਡ ਦੇਖੀਏ ਤਾਂ 18 ਐਫ ਆਰ ਆ ਉਹਦੇ ਖਿਲਾਫ ਦਰਜ ਹੈ ਬੜੀਆਂ ਹੀ ਨੈਸ ਕ੍ਰਾਈਮੀਆਂ ਚਾਹੇ ਉਤਰਨਤਨ ਹੋਵੇ ਅਮਰਸਰ ਰੂਰਲ ਹੋਵੇ ਡਿਸਟ੍ਰਿਕਟ ਐਸੋਸੀ ਅਮਰਸਰ ਔਰ ਹਰ ਤਰ੍ਹਾਂ ਦੇ ਕੇਸੇ ਦੇ ਖਿਲਾਫ ਚਾਹੇ ਆਮ ਜੱਟਾ ਐਨ ਡੀ ਪੀ ਐ ਸੈਕਟਰ ਉਹਦੇ ਖਿਲਾਫ ਦਰਜ ਨੇ ਔਰ ਹੁਣ ਵੀ ਬੈਠਾ ਹੈ ਬਾਹਰੋਂ ਆਪਣੀਆਂ ਗਤੀਵਿਧੀਆਂ ਚਲਾ ਰਿਹਾ ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਆਪਣੀ ਟੀਮ ਨੂੰ ਔਰ ਮੁਬਾਰਕਬਾਦ ਦਿੰਦਾ ਔਰ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਕਰਦੇ ਹੋਏ ਹੋਰ ਵੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ